ਜੋ ਸਾਡੇ ਪਿਤਾ ਜੀ ਦੱਸਦੇ ਨੇ ਕਿ ਇੱਕ ਮੋਰਚਾ ਲੱਗਿਆ ਹੋਇਆ ਸੀਗਾ ਸ਼ਡਿਊਲਡ ਕਾਸਟ ਫੈਡਰੇਸ਼ਨ ਦਾ, ਬਾਬੂ ਜਗਜੀਵਨ ਰਾਮ ਜੀ ਦੀ ਅਗਵਾਈ ਦੇ ਵਿੱਚ। ਇਹ ਪੰਜਾਬ ਦੇ ਜਨਰਲ ਸੈਕਟਰੀ ਸੀਗੇ ਸ਼ਡਿਊਲਡ ਕਾਸਟ ਫੈਡਰੇਸ਼ਨ ਦੇ। ਉੱਥੇ ਲਾਠੀ ਚਾਰਜ ਹੋ ਰਿਹਾ ਸੀ।
ਅੱਛਾ ਜੀ।
ਮੇਰੇ ਪਿਤਾ ਜੀ ਬੇਸਿਕਲੀ ਫੌਜੀ ਸੀਗੇ। ਉਹ ਮਤਲਬ ਦੋ ਤਿੰਨ ਸਿਪਾਹੀ ਇਹਨਾਂ ਦੇ ਲਾਠੀ ਚਾਰਜ ਕਰ ਰਹੇ ਸੀ ਤੇ ਇਹਨਾਂ ਨੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਵੀ ਡਾਂਗ ਖੋਹੀ ਹੋਈ ਸੀ ਤੇ ਉਹ ਮੁਕਾਬਲਾ ਚੱਲ ਰਿਹਾ ਸੀਗਾ।
ਹੂੰ ਪ੍ਰਦਰਸ਼ਨ ਕਰ ਰਿਹਾ ਨੂੰ ਯਾਨੀ ਆਰਮੀ ਕੁੱਟ ਰਹੀ ਸੀ ਉਸ ਟਾਈਮ ਵੀ ਚੱਲਦਾ ਸੀ ਮਤਲਬ।
ਹਾਂ, ਉਦੋਂ ਉਦੋਂ ਕੁੱਟ ਰਹੇ ਸੀ ਤੇ ਮੇਰੇ ਪਿਤਾ ਜੀ ਦੇ ਹੱਥ 'ਚ ਵੀ ਸੋਟੀ ਸੀਗੀ ਕਿਸੇ ਦੀ ਖੋਹੀ ਹੋਈ, ਤੇ ਉਹ ਤਿੰਨ ਚਾਰ ਇਹਨਾਂ ਉੱਪਰ ਵਾਰ ਕਰਦੇ ਸੀ ਤੇ ਆਪਣੇ ਗੱਤਕੇ ਦੇ ਨਾਲ ਉਹਨਾਂ ਨੂੰ ਰੋਕ ਕੇ ਕਾਊਂਟਰ ਅਟੈਕ ਕਰ ਰਹੇ ਸੀ। ਤੇ ਗਿਆਨੀ ਕਰਤਾਰ ਸਿੰਘ ਜੀ ਉਹ ਜਲਸੇ ਨੂੰ ਸੁਣ ਰਹੇ ਸੀਗੇ ਤੇ ਆਪਣੀ ਜੀਪ 'ਚ ਬੈਠੇ ਸੀ।
ਅੱਛਾ ਜੀ।
ਉਹਨਾਂ ਨੇ ਉਹਨਾਂ ਨੂੰ ਦੇਖ ਕੇ ਵੀ ਇਹ ਨੌਜਵਾਨ ਨੂੰ ਹੋਰ ਸੱਟਾਂ ਮਾਰਨਗੇ ਪੁਲਿਸ ਵਾਲੇ, ਜਾਂ ਉਹਨਾਂ ਦੀ ਬਹਾਦਰੀ ਨੂੰ ਦੇਖ ਕੇ ਉਹਨਾਂ ਨੇ ਜੀਪ ਕੋਲ ਨੂੰ ਕੀਤੀ ਤੇ ਕਿਹਾ ਵੀ ਨੌਜਵਾਨ ਬੈਠ ਗੱਡੀ ਜੀਪ 'ਚ।
ਹਾਂ,
ਤੇ ਮੇਰੇ ਪਿਤਾ ਜੀ ਉੱਥੋਂ ਬੈਠ ਕੇ ਤੇ ਉੱਥੋਂ ਇਹਨਾਂ ਦੀ ਇੰਟਰੋਡਕਸ਼ਨ ਹੋ ਗਈ, ਉੱਥੋਂ ਸ਼ੁਰੂ ਹੋਈ ਮੇਰੇ ਪਿਤਾ ਜੀ ਦੀ।
ਯਾਨੀ ਕਿ ਰਾਜਨੀਤੀ ਦੀ ਸ਼ੁਰੂਆਤ ਵੀ ਉੱਥੋਂ ਹੁੰਦੀ ਹੈ ਉਹਨਾਂ। ਹੂੰ।
ਤੇ ਉਹ ਤੋਂ ਬਾਅਦ ਫਿਰ ਇਹ ਨਾਲ ਉਹਨਾਂ ਦੇ।